ਚਿੱਤ ਭਰ ਭਰ ਆਉਂਦਾ ਹੈ ਜਦੋਂ ਸਾਧ ਮੇਰਾ ਰੁੱਸ ਜਾਵੇ, ਸਾਧ ਮੇਰਾ ਰੁੱਸ ਜਾਵੇ। ਰੁੱਸ ਕੇ ਜਾਂਦੇ ਫਕਰਾਂ ਨੂੰ ਦੱਸ ਕਿਹੜਾ ਮੋੜ ਲਿਆਵੇ, ਕਿਹੜਾ ਮੋੜ ਲਿਆਵੇ। ਮੇਰੇ ਦਿਲ ਦੇ ਮੈਰ ਮਾਵੇ, ਕਦੇ ਸਾਡਾ ਵੀ ਦੁੱਖ ਸੁਣ ਲਈ। ਅਸੀਂ ਤੇਰੇ ਫਕਰਾਂ ਵੇ, ਤੂੰ ਸਾਡਾ ਬਣ ਕੇ ਰਹੀਂ। ਅਸੀਂ ਤੇਰੇ ਫਕਰਾਂ ਵੇ, ਤੂੰ ਸਾਡਾ ਬਣ ਕੇ ਰਹੀਂ ਵੇ। ਆ ਜਿਉਂਦਾ ਰਹਿ। ਆਈ
ਬੋਲ ਸਕਦੇ ਸੱਚੇ ਦਰਬਾਰ ਕੀ।
ਸਦਾ
ਬੋਲ ਜਕਾਰਾ ਬਾਪੂ ਨਿੱਕੇ ਸਾਧ ਦਾ, ਬੋਲ ਸਾਧ ਕਾਲੀ ਕੰਬਲੀ ਵਾਲੇ ਦਾ।
ਸਦਾ ਸਦਾ।
ਫਿਰ ਕਿਸੇ ਦਾ ਸਵਾਲ ਹੋਵੇ ਭਾਈ ਸਰੀਰ ਦੀ ਬਾਬਤ, ਸਰੀਰ 'ਚ ਦਿੱਕਤ ਹੁੰਦੀ ਹੋਵੇ, ਕਿੱਥੋਂ ਆਏ ਹੋ ਮਾਤਾ? ਹਾਂਜੀ, ਪਿੰਡ ਵਾਲਾ ਕੰਮ ਔਖਾ ਹੋ ਜਾਂਦਾ। ਚਲੋ ਸਰੀਰ ਨੂੰ ਦਿੱਕਤ ਆ ਮਾਤਾ, ਕਿਹਦੇ ਜੀ? ਆਪ ਆਏ ਆ ਬਾਈ ਜੀ ਨਾਲ? ਉਹ ਕਿੱਥੇ ਹੈ? ਘਰੇ ਹੈ। ਕੀ ਨਾਮ ਆ ਉਹਨਾਂ ਦਾ? ਹਾਂਜੀ, ਠੀਕ ਹੈ ਜੀ। ਪਹਿਲਾਂ ਤਾਂ ਨਹੀਂ ਕਦੇ ਪੁੱਛ ਲਈ ਬੇਬੇ, ਪਹਿਲੀ ਵਾਰੀ ਹੈ। ਚਲੋ ਲੈਨੇ ਆ ਬਾਬੇ ਤੋਂ ਹੁਕਮ, ਲੈਨੇ ਆ ਮਾਲਕ ਤੋਂ ਹੁਕਮ, ਜੈਸਾ ਹੁਕਮ ਦੇਊਗਾ ਬਾਬਾ ਵੈਸਾ ਵਜਾ ਛੱਡਾਂਗੇ। ਕਈਓ ਸਦਾ ਇੱਥੇ ਜੇ ਰੱਖ ਗੱਲ, ਆਹ ਵਾਵਾ ਬਣ ਗਈ ਬਾਤ।
1 2 3 4 ਚੱਕ।
ਇਹ ਗੱਲ ਦੱਸੀ ਮਾਤਾ, ਇਹਨਾਂ ਦੇ ਕਮਰ ਨੂੰ ਦਿੱਕਤ ਹੋਈ ਹੈ? ਹਾਂਜੀ, 1 2 3, ਇੱਕ ਆਪਾਂ ਲਕਵਾ ਕਹਿ ਦਿੰਨੇ ਆ, ਇੱਕ ਦਰੰਗ ਕਹਿ ਦਿੰਨੇ ਆ। ਇਹ ਹੋਇਆ? ਮੈਨੂੰ ਦੱਸਿਆ ਤਾਂ ਨਹੀਂ ਮਾਈ, ਪੁੱਛ ਨਿਕਲੇ ਨਾ ਨਿਕਲੇ ਹਨਾ। ਮੈਂ ਮਾਲਕ ਦੇ ਅੱਗੇ ਅਰਜ਼ ਕਰਦਾ ਵੀ ਇਹ ਬੰਦਾ 41 ਦਿਨਾਂ ਦੇ ਵਿੱਚ ਸਰੀਰ ਤੇ ਕਾਮਯਾਬ ਹੋਵੇ ਆਪਦੇ, ਬਾਕੀ ਗੱਲਾਂ ਤਾਂ ਬਾਬੇ ਦੇ ਸਿਰ ਤੇ ਹੈ।
ਧੰਨਵਾਦ।
ਕਹਿਓ ਸਾਦਾ।
ਆਓ ਬੇਸ਼ੱਕ ਕੁਝ ਵੀ ਨਹੀਂ ਜਾਣਦੇ, ਉਹ ਰਾੜ ਰਾੜ ਤੋਰਿਆ ਫੁਲਾਦਾਂ ਦੇ। ਐਵੇਂ ਕਿਵੇਂ ਆੜੀ ਜੁਗੀ ਪੁੱਛ ਬੱਲਿਆ, ਅਸੀਂ ਵੀ ਤਾਂ ਝੰਡੇ ਉਸਤਾਦਾਂ ਦੇ। ਐਵੇਂ ਕਿਵੇਂ ਆੜੀ ਜੁਗੀ ਪੁੱਛ ਬੱਲਿਆ, ਅਸੀਂ ਵੀ ਤਾਂ ਝੰਡੇ ਉਸਤਾਦਾਂ ਦੇ। ਐਵੇਂ ਕਿਵੇਂ ਆੜੀ ਜੁਗੀ ਪੁੱਛ ਬੱਲਿਆ, ਓਏ ਅਸੀਂ ਵੀ ਤਾਂ ਝੰਡੇ ਉਸਤਾਦਾਂ ਦੇ। ਲਿਆ ਚੱਕ ਕੇ ਕੜਾਈ ਹਾਈ।
ਕਿਸੇ ਪੰਜ ਕਾਪੜੀ ਵਾਲੇ ਨੂੰ ਮੰਨਦੇ ਹੋ ਮਾਈ? ਹਾਂ, ਜੱਦੀ ਮੰਨਦੇ ਆਏ ਹੋ। ਜੱਟ ਸਿੱਖ ਪਰਿਵਾਰ ਹੈ ਜੀ। ਇੱਕ ਪੁੱਤ ਕਿਹਦੇ ਹੈ ਜੀ? ਤੁਹਾਡੇ ਹੀ ਹੈ ਜੀ। ਕਹੇ ਉਹ ਸਾਦਾ ਕੀ ਕਹਿੰਦਾ ਹੈ ਸਾਧ?
1 2 3 4 ਚੱਕ। ਉਹ ਬੇਸ਼ੱਕ ਕੁਝ ਵੀ ਨਹੀਂ ਜਾਣਦੇ, ਰਾੜ ਰਾੜ ਤੋਰਿਆ ਫੁੱਲਾਂ ਦੇ। ਐਵੇਂ ਕਿਵੇਂ ਆੜੀ ਜੁਗੀ ਪੁੱਛ ਬੱਲਿਆ, ਅਸੀਂ ਵੀ ਤਾਂ ਝੰਡੇ ਉਸਤਾਦਾਂ ਦੇ। ਐਵੇਂ ਕਿਵੇਂ ਆੜੀ ਜੁਗੀ ਪੁੱਛ ਬੱਲਿਆ। ਹਾਏ।
ਇਹ ਗੱਲ ਦੱਸੀ ਮਾਤਾ, ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਦਿੱਕਤ ਨੂੰ? ਇਹ ਮੰਜੇ 'ਚ ਹੀ ਹੈ ਜੀ, ਫਰਕ ਨਹੀਂ ਪਿਆ ਗਾ ਇਹਨਾਂ ਨੂੰ। ਸਭ ਤੋਂ ਪਹਿਲਾਂ ਮਾਤਾ ਇੱਕ ਗੱਲ ਦੱਸਿਓ ਜੀ, ਸ਼ਰਾਬ ਪੀ ਲੈਂਦੇ ਸੀ? ਵਾਹਵਾ ਪੀਂਦੇ ਸੀ? ਹੱਥ ਕੱਢ ਦਾਰੂ ਪੀਂਦੇ ਰਹੇ ਹੈ? ਹੁਣ ਮੈਂ ਇੱਕ ਗੱਲ ਪੁੱਛਾਂ ਮਾਤਾ, ਮੱਠਾ ਮੱਠਾ ਜੱਸ ਦਿਓ ਜੀ, ਮਾੜਾ ਜਿਹਾ ਮੱਠਾ।
ਆਈ।
ਕਿੰਨਾ ਟਾਈਮ ਹੋ ਗਿਆ ਮਾਈ? ਹਾਂਜੀ, ਇੱਕ ਇਹ ਵਿਆਹਿਆ ਸੀ ਕਿ ਕੁਵਾਰਾ ਜੀ? ਜੀ ਇਹ ਸੁੱਧ ਬੁੱਧ ਖੋ ਜਾਂਦਾ ਸੀ ਹੈ, ਤੇ ਜੇ ਇਹਨੇ ਪੀ ਲਈ ਫਿਰ ਇਹਦਾ ਇਹ ਨਹੀਂ ਪਤਾ ਵੀ ਕਿਹੜੇ ਸਟੇਸ਼ਨ ਤੋਂ ਚੜ੍ਹਨਾ ਤੇ ਕਿਹੜੇ ਤੇ ਉਤਰਨਾ ਹੈ। ਜੇ ਇਹ ਬਾਹਰ ਪੈ ਗਿਆ ਤੇ ਸਮਝ ਲੈਣ ਨੂੰ ਇਹ ਹੈ ਵੀ ਸਾਡੇ ਲਈ ਤਾਂ ਗੱਦੇ ਲੱਗੇ ਆ ਮਖਮਲੀ। ਐਵੇਂ ਇਹਦੇ ਨਾਲ ਅੱਜ ਤੋਂ 15-20 ਸਾਲ ਹੁੰਦੀ ਰਹੀ ਹੈ ਪਹਿਲਾਂ ਇਹ ਬੰਦੇ ਦੇ ਨਾਲ, ਐਵੇਂ ਹੀ ਹੈ ਜੀ। ਹੁਣ ਅਗਲੀ ਗੱਲ ਲੈਨੇ ਆ ਬਾਬੇ ਤੋਂ, ਕਿਹੋ ਜੀ ਦਿੰਦਾ, ਕੀ ਗੱਲ ਦਿੰਦਾ, ਪੁੱਛਦੇ ਆ। ਕਹੀਓ ਸਾਦਾ।
ਅਕਾਲੀ ਤੇ ਮਸਾਣੀ, ਮੈਂ ਕਿਹਾ ਕੱਲਰਾਂ ਦੀ ਰਾਣੀ ਦੀ, ਦੇਖੜ ਦੀ ਆਉਂਦੀ ਡੋਲੀ, ਦੇਖੜ ਦੀ ਆਉਂਦੀ ਡੋਲੀ ਕਾਲੀ ਤੇ ਮਸਾਣੀ ਦੀ, ਦੇਖੜ ਦੀ ਆਉਂਦੀ ਡੋਲੀ ਕਾਲੀ ਤੇ ਮਸਾਣੀ ਦੀ, ਦੇਖੜ ਦੀ ਆਉਂਦੀ ਡੋਲੀ ਕਾਲੀ ਤੇ ਮਸਾਣੀ ਦੀ। ਹਾਏ ਕੱਲੇ ਲਾ।
ਇਹ ਗੱਲ ਸੱਚ ਹੈ ਨਾ ਮਾਤਾ? ਜੱਦੀ ਪੁਸ਼ਤੀ ਇਸ ਢਾਣੀ 'ਚ ਸ਼ੁਰੂ ਦੇ ਹੀ ਉੱਥੇ। ਹਾਂ, ਇਹ ਜਿਹੜਾ ਮੁੰਡਾ ਗੁਜ਼ਰਿਆ, ਜਿਹੜਾ ਤੁਹਾਡਾ ਦਿਓਰ ਲੱਗਦਾ, ਇਹ ਇੱਥੇ ਆ ਕੇ ਗੁਜ਼ਰਿਆ, ਉੱਥੋਂ ਦੀ ਗੱਲ ਹੀ ਆ ਫਿਰ। ਹੁਣ ਇਸ ਟਾਈਮ ਢਾਣੀ ਚੋਂ ਤੁਸੀਂ ਉੱਥੇ ਪਿੰਡ 'ਚ ਸੀ ਹਨਾ, ਤੇ ਇਹ ਸੱਜੇ ਪਾਸੇ ਸੀ। ਮੈਂ ਬਾਹਲਾ ਨਹੀਂ ਦੱਸੂਗਾ, ਸੱਜੇ ਪਾਸੇ ਸੀ। ਜੇ ਸਮਝਣਾ ਹੋਇਆ ਤਾਂ ਤੁਸੀਂ ਇੱਥੇ ਦੇਖ ਲਓ ਜੀ, ਮੈਂ ਤਾਂ ਗੱਲ ਹੋਰ ਲੈ ਲਊਂਗਾ ਅੱਗੋਂ। ਹਾਂ, ਘਰੇ ਐਂਟਰ ਹੁੰਦੇ ਸੱਜੇ ਹੱਥ। ਉਹ ਬੰਦੇ ਦਾ ਜਿਹੜਾ ਇਹਨਾਂ ਨੂੰ ਦੱਸਿਆ ਵੇਰਵਾ ਪਾਇਆ। ਹਾਂ, ਅੱਛਾ ਬੇਬੇ, ਤੂੰ ਜਾਣਦੀ ਨਹੀਂ ਇਹਨੂੰ ਹਨਾ, ਇਹ ਗੱਲ ਸੱਚ ਹੈ। ਪਰ ਜਿਹੜੇ ਇਹ ਜਿਨ੍ਹਾਂ ਨੂੰ ਦਿੱਕਤ ਹੋਈ ਹੈ, ਉਹ ਭਾਈ ਗੁਜ਼ਰ ਗਏ ਇਹਨਾਂ ਦਾ, ਇਹ ਵੀ ਦਾਰੂ ਪੀਂਦੇ ਸੀ। ਇਹਨਾਂ ਨਾਲ ਵੀ ਅਜੀਬੋ ਗਰੀਬ ਹਰਕਤਾਂ ਹੁੰਦੀਆਂ ਸੀਗੀਆਂ ਜਦੋਂ ਦਾਰੂ ਪੀ ਲੈਂਦੇ ਹੁੰਦੀਆਂ ਸੀ ਨਾ। ਜੇ ਸੁੱਤੇ ਪਏ ਨੇ ਇਹਨਾਂ ਨੇ ਗਾਲਾਂ ਕੱਢ ਦੇਣੀਆਂ, ਜਾਂ ਇਹਨਾਂ ਨੇ ਬੜਬੋਲੇ ਬੋਲਣ ਲੱਗ ਜਾਣਾ। ਆਵਾ ਕਹਿੰਦੇ ਬੋਲਦਾ ਹੈ ਦਾਰੂ ਪੀ ਕੇ, ਸੁੱਤਾ ਪਿਆ ਬੋਲ। ਵੈਸੇ ਦਾਰੂ ਵਾਲਾ ਬੰਦਾ ਉਹੀ ਦਲੇਰ ਹੁੰਦਾ। ਐਸੇ ਬਿੰਦਰ ਦੀ ਘੁੱਟ ਲੱਗੀ ਹੋਵੇ ਤੇ ਉਹੀ ਡਰਾਈ ਰੱਖਦਾ ਮੈਨੂੰ ਵੀ ਹਨਾ। ਦਾਰੂ ਵਾਲਾ ਬੰਦਾ ਉਹੀ ਦਲੇਰ ਹੁੰਦਾ। ਤੇ ਜੇ ਸਾਡਾ ਸ਼ੇਰ ਖੁੱਲ ਜੇ ਨਿੰਮਾ ਸਿਆ, ਫਿਰ ਇਹ ਸਾਰਿਆਂ ਦੇ ਹੀ ਬੇੜੇ ਤਾਰ ਜਾਂਦਾ। ਲੈਨੇ ਆ ਅਗਲੀ ਗੱਲ, ਬੰਦਾ ਜ਼ਰੂਰ ਲੱਭ ਕੇ ਲਿਆਉਂ। ਬੇਬੇ ਹਟਦਾ ਹੈ ਨਹੀਂ, ਮੈਂ ਬੜਾ ਅੜੀ ਦਾ ਪੱਕਾ ਕਹਿਓ ਸਾਰੇ।
1 2 3 4 ਚੱਕ। ਆ ਬਾਬਾ ਕੱਲ ਮੈਂ ਨਬੀ ਦੇ ਪੜ ਕੇ ਉੱਡਦੇ ਨੂੰ ਬਾਜ ਪੈ ਗਿਆ, ਪੈ ਗਿਆ ਮੋੜ ਤੇ, ਪੈ ਗਿਆ ਮੋੜ ਤੇ ਖੜ ਕੇ ਉੱਡਦੇ ਨੂੰ ਬਾਜ ਪੈ ਗਿਆ, ਪੈ ਗਿਆ ਮੋੜ ਤੇ ਖੜ ਕੇ ਉੱਡਦੇ ਨੂੰ ਬਾਜ ਪੈ ਗਿਆ। ਹਾਈ ਲੱਖ।
ਸੱਜੇ ਪਾਸੇ ਨਾ ਮਾਈ ਇੱਥੇ ਜੇ ਵੇਖੀ ਬੰਦਾ ਤਾੜੀ ਮਾਰ ਮੇਰੇ ਗੁਰੂ ਦੇ ਨਾਂ ਦੀ, ਕਹੋ ਸਦਾ।
1 2 3 4 ਚੱਕ। ਲੱਭ ਲੈਂਦਾ ਖੱਡਾਂ ਦੇ ਵਿੱਚ ਜਾ ਕੇ, ਲੁਕਣ ਨਾ ਦਿੰਦਾ ਭੂਤਨੇ। ਬਾਬਾ ਮਿੱਠੀ ਮਿੱਠੀ ਲਾਰ ਬਣਾ ਕੇ ਲੁਕਣ ਨਾ ਦਿੰਦਾ ਭੂਤਨੇ। ਲੱਭ ਲੈਂਦਾ ਖੱਡਾਂ ਦੇ ਵਿੱਚ ਜਾ ਕੇ, ਲੁਕਣ ਨਾ ਦਿੰਦਾ ਭੂਤਨੇ।
ਫੇਰ ਜ਼ਮੀਨ ਦਾ ਰੌਲਾ ਪੈਣਾ ਬੇਬੇ ਕਿੱਥੇ ਪੈ ਗਿਆ? ਅੱਛਾ, ਦੋਨੇ ਭੈਣਾਂ ਲੜ ਪਈਆਂ ਸੀ ਜ਼ਮੀਨ ਪਿੱਛੇ। ਆ ਹੁਣ ਇਹ ਰਾਜੀਨਾਮਾ ਹੋ ਗਿਆ ਦੋਨਾਂ ਭੈਣਾਂ ਦਾ? ਨਹੀਂ ਹੋ ਗਿਆ ਰਾਜੀਨਾਮਾ। ਜ਼ਮੀਨ ਵੱਧ ਗਈ ਕਿ ਘਟ ਗਈ? ਕਿ ਕੋਈ ਤੀਜਾ ਫਾਇਦਾ ਖੱਟ ਗਿਆ? ਤੇ ਫੇਰ ਕਮਲੀਓ ਢਿੱਡੋਂ ਜੰਮੀਆਂ ਭੈਣਾਂ ਜ਼ਮੀਨ ਪਿੱਛੇ ਲੜੀ ਜਾਂਦੀਆਂ ਤਾਂ ਉਨੀ ਦੀ ਉਨੀ ਪਈ ਹੈ। ਲੈ ਤੇ ਜੀਜੇ ਦਾ ਕੀ ਹੈ, ਤੂੰ ਆਪ ਸਕੀਆਂ ਭੈਣਾਂ ਤਾਂ ਸਹੀ ਰਹਿੰਦੀਆਂ ਹੈ। ਉਹੀ ਗੱਲ ਹੈ, ਇਹ ਜ਼ਮੀਨ ਦੇ ਟੁਕੜੇ ਬੇਬੇ ਇੱਥੇ ਹੀ ਰਹਿ ਜਾਣੇ, ਕੀ ਲੈ ਜਾਣਾ? ਜੋ ਮਿਲ ਗਿਆ ਮਾਲਕ ਦੇ ਨਾਂ ਦਾ ਸੱਤ ਕਰਕੇ ਜਾਣਿਆ ਕਰੋ। ਹੁਣ ਇਹ ਕਹਾਣੀ ਫੇਰ ਪਲਟਦੀ ਹੈ, ਫੇਰ ਗੱਲ ਦੱਸਦਾ ਬਾਬਾ। ਹਾਂ ਹੈ ਨਹੀਂ ਬੇਬੇ, ਬਾਬਾ ਨਾਂ ਦੱਸਣ ਨੂੰ ਕਿਹੜਾ ਆਧਾਰ ਕਾਰਡ ਵਾਲੀ ਮਸ਼ੀਨ ਹੈ? ਜੇ ਤਾਂ ਮੈਨੂੰ ਦਿੱਤੀ ਬਾਬੇ ਨੇ ਨਿਸ਼ਾਨੀ, ਜਿਵੇਂ ਅਗਲੀ ਗੱਲ ਆ ਗਈ ਤਾਂ ਮੈਂ ਜ਼ਰੂਰ ਦੱਸੂ, ਤੇ ਜੇ ਨਾ ਦਿੱਤੀ ਤੇ ਫਿਰ ਮੈਨੂੰ ਕਹਿੰਦੇ ਵੀ ਬਾਬਾ ਖਤਮ ਆ ਕਹਾਣੀ। ਨਾਮ ਨੂੰ ਤਾਂ ਬੇਬੇ ਕਿਹੜਾ 5-7 ਮਰੇ, ਇੱਕ ਦੀ ਧੌਣ ਟੁੱਟੀ ਹੈ ਬੰਦੇ ਦੀ, 5-7 ਦੀ ਨਹੀਂ ਟੁੱਟੀ। ਤੇ ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋ ਉਹਨੂੰ। ਹਾਂਜੀ, ਅੱਛਾ, ਤੇ ਹੁਣ ਤੁਹਾਡੇ ਸਕੇ ਪਰਿਵਾਰ ਚੋਂ ਬੰਦਾ ਤੇ ਹਜੇ ਬਾਬੇ ਨੂੰ ਪੁੱਛਦੇ ਆ, ਨਾਂ ਦੱਸੋ। ਟੁੱਟ ਤਾਂ ਗਈ ਸੀ ਨਾ ਮਾਤਾ, ਇਹ ਦਿਉਰੀ ਹੈ ਤੇਰਾ ਵਿਚਾਰਾ ਜਿਹੜੀ ਦੀ ਧੌਣ ਅਚਾਨਕ ਟੁੱਟ ਗਈ ਸੀ। 22 ਇੰਚ ਸਾਈਕਲ ਸੀ ਜਿਹਦੇ ਤੋਂ ਧੌਣ ਟੁੱਟੀ ਹੈ। ਕਹਿਓ ਸਾਦਾ।
1 2 3 4 ਚੱਕ।
ਆਈ।
ਹੁਣ ਮੈਨੂੰ ਗੱਲ ਦੱਸੋ ਜੇ ਬੇਬੇ, ਹਾਂਜੀ, ਪੇਕਿਆਂ ਦੇ ਘਰੋਂ ਬੇਬੇ ਤੁਹਾਡੀ? ਹਾਂ ਹਾਂ, ਬੇਬੇ ਤੁਹਾਡੀ। ਇਹ ਪੀਰ ਨੂੰ ਕਿਹਨੇ ਮਨਾਇਆ ਜੀ? ਸਹੁਰੇ ਤੁਹਾਡੇ ਮੰਨਦੇ ਹੀ? ਪੇਕੇ ਵੀ ਮੰਨਦੇ ਤੇ ਸਹੁਰੇ ਵੀ ਮੰਨਦੇ ਆ। ਤੇ ਬਾਬੇ ਲਾਲਾਂ ਵਾਲੇ ਦੀ ਮਾਨਤਾ ਲਾਈ ਹੈ, ਫੇਰ ਇਕੱਲੇ ਕੋਟਲੇ ਨੂੰ ਮੰਨਿਆ ਹੈ? ਚਿਰਾਗ ਦੋ ਜਗਾਉਣੇ ਹੋ, ਇਵੇਂ ਹੀ ਹੈ ਗੱਲ। ਪਰ ਮੈਨੂੰ ਇਹ ਦੱਸੋ ਜੀ, ਸਭ ਤੋਂ ਜ਼ਿਆਦਾ ਫੌਜੀ ਕਿਹਨੂੰ ਦਿਖਦੇ ਆ? ਹਾਂਜੀ, ਨਿਤ ਸੁਪਨੇ ਵਿੱਚ ਦਿਸਦਾ ਪੁਲਿਸ ਦੀ।
1 2 3 4। ਗੁੜਾ। ਆ ਤੁਰਜੀ ਮੇਰੇ ਫਕਰਾ ਖੈਰ ਖਜ਼ਾਨੇ ਪਾ ਕੇ ਵੇ, ਉਹ ਨਿਤ ਸੁਪਨੇ ਵਿੱਚ ਦਿਸਦਾ ਪੁਲਿਸ ਦੀ ਵਰਦੀ ਪਾ ਕੇ, ਉਹ ਨਿਤ ਸੁਪਨੇ ਵਿੱਚ ਦਿਸਦਾ ਪੁਲਿਸ ਦੀ ਵਰਦੀ ਪਾ ਕੇ ਵੇ। ਹਾਈ ਕਲਾਏ।
ਪੀਰ ਨੂੰ ਮੰਦਾ ਕੌਣ ਬੋਲਦਾ ਰਿਹਾ ਜੀ? ਗਾਲਾਂ ਕੱਢਦਾ ਸੀ, ਕਹਿੰਦਾ ਸੀ ਕਿਹੜਾ ਪੀਰ ਹੈ, ਕੀ ਇਹ ਮੇਰੀ ਲੱਤ ਭੰਨ ਦਊਗਾ। ਹੈ ਉਹ ਭੰਨੀ ਪਈ ਆ ਪੀਰ ਨੂੰ।
ਧੰਨ ਬਾਬਾ।
ਇਹਦੇ ਰੰਗ ਨਿਆਰੇ ਆ। ਮੈਂ ਨਹੀਂ ਕਰਦਾ ਬੇਬੇ, ਨਾ ਮੈਂ ਕਵਾਂ। ਦੇਖ, ਮੈਂ ਮਾੜਾ ਨਹੀਂ ਕਹਿੰਦਾ ਕਿਸੇ ਨੂੰ, ਜੋ ਆਪਣੇ ਵੱਡ ਵਡੇਰੇ ਕਰਦੇ ਆਏ ਆ ਉਹ ਮਜਬੂਰੀ 'ਚ ਕਰਨਾ ਹੀ ਪੈਂਦਾ। ਕੁਛ ਤਾਂ ਊਂ ਫਸ ਜਾਂਦਾ ਬੰਦਾ, ਕੁਛ ਸਾਡੇ ਵਰਗੇ ਚੇਲੇ ਫਸਾ ਲੈਂਦੇ ਆ। ਮੈਂ ਤਾਂ ਸੱਚੀ ਗੱਲ ਕਹੂੰਗਾ, ਮੈਂ ਤਾਂ ਕੋਈ ਝੂਠ ਨਹੀਂ ਮਾਰਦਾ। ਕੁਛ ਸਾਡੇ ਵਰਗੇ ਉਲਝਾ ਲੈਂਦੇ ਆ ਹਨਾ। ਹੁਣ ਮੈਂ ਤੁਹਾਨੂੰ ਖੜਾ ਐਵੇਂ ਹੀ ਕਹਿ ਦੂੰਗਾ ਵੀ ਫਲਾਨਾ ਬੰਦਾ ਹੈਗਾ, ਮਨਾ ਤਾਂ ਮੈਂ ਲੈਣਾ ਹੀ ਆ ਧੱਕੇ ਨਾ, ਕਿਉਂ ਜੀ? ਪਰ ਇਹ ਆ ਗੱਲ ਵੀ ਗੱਲ ਟੇਢੀ ਜਾ ਵੜੂਗੀ। ਜੇ ਬਾਬੇ ਦੇ ਚੱਕ ਕੇ ਚਿਰਾਗ ਘਰੋਂ ਮੂਧੇ ਮਾਰ ਦੇਣੇ ਤੇ ਫਿਰ ਬਾਬੇ ਨੇ ਘਰ ਮੂਧਾ ਮਾਰ।
ਸੁਣੋ ਬੇਬੇ, ਜਦੋਂ ਤੁਸੀਂ ਚਿਰਾਗ ਭਰ ਰਹੇ ਹੋ ਹੈ ਤੇ ਉੱਤੇ ਖੜ ਕੇ ਮੰਦੇ ਬੋਲ ਹੀ ਵੱਜ ਗਏ, ਫਿਰ ਮੈਨੂੰ ਦੱਸ ਫਿਰ ਹੈ। ਅੱਜ ਜੇ ਦੇਖੋ ਵਕਤ ਬਲਵਾਨ ਹੈ, ਵਕਤ ਰੱਬ ਨੂੰ ਚੇਤੇ ਕਰਾ ਦਿੰਦਾ। ਅੱਜ ਉਹ ਮੰਜੇ 'ਚ ਪਏ ਐ ਤੇ ਰੱਬ ਦਾ ਨਾਂ ਜਪਦੇ ਵੀ ਹੁਣ ਬਾਬਾ ਠੀਕ ਕਰ ਛੇਤੀ, ਹਾਏ ਉਹ ਮਾਲਕਾ ਠੀਕ ਕਰ, ਹਨਾ। ਦੇਖੋ ਵਕਤ ਪਿਆ ਉਹਨਾਂ ਤੇ, ਦਾਤੇ ਨੇ ਕਸ਼ਟ ਦੇਤਾ। ਆਪਾਂ ਤਾਂ ਇਹ ਕਹਿੰਦੇ ਆ ਵੀ ਮੇਰਿਆ ਮਾਲਕਾ ਜੋ ਇਹਦੇ ਤੋਂ ਪਾਪ ਗੁਨਾਹ ਹੋ ਗਿਆ ਸੋ ਹੋ ਗਿਆ, ਪਰ ਬਖਸ਼ਤਾ ਸਹੀ, ਮੰਜੇ ਚੋਂ ਤਾਂ ਠਾ, ਐਨੇ ਜੋਗਾ ਤਾਂ ਕਰ, ਜੇ ਇਹਨੇ ਗਲਤੀ ਕੀਤੀ ਤਾਂ ਭੁੱਲ ਬਖਸ਼ਾਉਣ ਜੋਗਾ ਹੋਵੇ। ਕਾਲਾ ਸਿੰਘ ਹੀ ਸੀ ਇਹਦਾ ਨਾਂ। ਲੈ ਬੇਬੇ ਤੇਰਾ ਬੰਦਾ ਬਾਬਾ 41 ਦਿਨਾਂ ਚ ਠਾਊਗਾ ਮੰਜੇ ਤੋਂ। ਐ ਨਹੀਂ ਮੈਂ ਕਹਿੰਦਾ ਵੀ ਜਮਾਂ ਹੀ ਭੱਜ ਲੂਗਾ ਉੱਠ ਕੇ, ਪਰ ਖੜਾ ਹੋ ਜੂ ਮੰਜੇ ਤੋਂ। ਆ ਤੈਨੂੰ ਤੇਰਾ ਚੋਰ ਫੜਾਤਾ, ਇਹ ਵੀ ਭਰਾ ਨੂੰ ਰੌਲਾ ਸੀ ਵਿਚਾਰੇ ਨੂੰ, ਇਹਦੀ ਵੀ ਦਿੱਕਤ ਪੈ ਜਾਂਦੀ ਹੈ ਘਰ 'ਚ, ਇਹਨੂੰ ਵੀ ਗਾਂਹ ਰੌਲਾ ਸੀ। ਸਮਝਦੇ ਉਵੇਂ ਰੱਬ ਦੀਆਂ ਦਿੱਤੀਆਂ ਖਾਣ ਵਾਲਾ ਸੀ, ਮੇਰੇ ਵਰਗਾ ਹੀ ਸੀ ਵਿਚਾਰਾ, ਭੋਲਾ ਜਿਹਾ। ਮੈਂ ਨਹੀਂ ਭੋਲਾ ਪਾਲਾ ਬੇਬੇ, ਮੈਂ ਬਹੁਤ ਚੰਟ ਹਾਂ। ਕਹਿਓ ਸਾਦਾ।
1 2 3 4 ਚੱਕ।
ਇੱਥੇ ਜੇ ਇੰਨੀ ਗੱਲ ਹੈ ਮਾਤਾ, ਆਹ ਕਹਾਣੀ ਆ, ਆਹ ਗੱਲ ਆ, ਬਾਤ ਆ, ਦੋ ਜਿਹੜੀਆਂ ਗੱਲਾਂ ਦੱਸੀਆਂ ਉਹਦੇ ਵਿੱਚ ਇਹ ਰੌਲੇ ਆ। ਮੁੱਢੋਂ ਉਹ ਬੰਦਾ ਜਿਹੜਾ ਦੱਸਿਆ ਉਹਦਾ ਬਾਹਲਾ ਰੌਲਾ, ਇਹਦੇ ਕਰਕੇ ਕਹਾਣੀ ਖਰਾਬ ਹੋ ਗਈ, ਕੁਛ ਇਹਦੀਆਂ ਆਪਦੀਆਂ ਹੀ ਗਲਤੀਆਂ। ਠੀਕ ਹੈ ਜੀ, ਇਹਨੂੰ ਬਖਸ਼ਾ ਲਓ, ਮਾਲਕ ਭਲਾ ਕਰੂਗਾ, ਸਹੀ ਹੋ ਜਾਣਗੇ। ਉਹ ਬਾਕੀ ਜਾਣਦੇ ਐ ਹੁਣ ਸਾਰੀ ਉਮਰ ਮੰਨ ਕੇ ਪੂਰੇ ਥੋੜੀ ਆਉਂਦਾ ਕਿਸੇ ਨੂੰ ਹੈ। ਲੈਣੇ ਨੂੰ ਬੇਬੇ ਤੂੰ ਕਿਹੜਾ ਉਹਦੀ ਲੱਸੀ ਪਾਉਣੀ ਹੈ, ਛੱਡ ਪਰੇ, ਕਰਾਉਣਾ ਕੀ ਹੈ ਤੂੰ? ਲੈ ਮੈਂ ਤਾਂ ਦੇ ਦੂੰ ਬੇਬੇ ਨਿਰਨਾ, ਫਿਰ ਲੱਸੀ ਪਾਉਣੀ ਪਊ, ਮੰਨ ਜਾ ਗੱਲ ਤਾਂ ਬਸ ਫਿਰ ਜਾਣ ਦੇ, ਤੂੰ ਲੈਣਾ ਕੀ ਹੈ। ਮੇਰੇ ਕੋਲੇ ਗੱਲ ਖਰੀ ਹੈ ਬੇਬੇ, ਮੈਂ ਤੁਹਾਡਾ ਪੁੱਤਾਂ ਸਮਾਨ ਹੈ ਹਨਾ। ਜੇ ਮੇਰੀ ਗੱਲ ਤੇ ਕੋਈ ਗਲਤੀ ਹੋਵੇ ਨਾ ਤਾਂ ਮੈਨੂੰ ਭਰੇ ਸਭਾ 'ਚ ਥੱਪੜ ਮਾਰ ਦਿਓ, ਮੈਂ ਕਹੂੰਗਾ ਨਹੀਂ। ਪਰ ਹਾਂਜੀ ਕੌਣ? ਮੈਂ ਕਹਣਾ ਬਾਬਾ ਵੀ ਨਹੀਂ ਤੰਗ ਕਰਦਾ ਤੁਹਾਨੂੰ।
ਉਹ ਤੇ ਮਾਈ ਤੁਸੀਂ ਸਕੀਆਂ ਭੈਣਾਂ ਦੋਵੇਂ, ਹੁਣ ਮੈਂ ਇੱਕ ਦੀ ਫਰਿਆਦ ਲਾਂਦਾ ਦੂਜੀ ਨੂੰ ਹਾਏ ਤੁਸੀਂ ਨਾ ਦਿਲ 'ਚ ਮਾਤਾ ਵਹਿਮ ਪਾ ਕੇ ਮੰਗਿਆ ਜਾਊ। ਮੈਂ ਇਹ ਤਾਂ ਕਹਿੰਦਾ ਨਹੀਂ ਵੀ ਤੂੰ ਸੁਖੀ ਹੋ ਜਾਏ ਉਹ ਦੁਖੀ ਹੋ ਜਾਏ, ਉਹ ਤਾਂ ਅੱਗੇ ਹੀ ਰੱਬ ਦੀ ਮਾਰੀ ਦੁਖੀ ਹੈ। ਜਿਹਦੇ ਸਿਰ ਤੋਂ ਬੰਦਾ ਹੀ ਉੱਠ ਗਿਆ ਉਹ ਦੁਖੀ ਹੈ ਵਿਚਾਰੀ, ਸੁਖੀ ਕਿਹੜੇ ਪਾਸੋਂ ਹੋ ਗਈ ਹਨਾ। ਦੋਨਾਂ ਭੈਣਾਂ ਦਾ ਭਲਾ ਹੋਵੇ, ਪ੍ਰਮਾਤਮਾ ਭਲਾ ਕਰੇ। ਤੁਹਾਨੂੰ ਮੈਂ ਰਾਹ ਦੱਸ ਦੂੰਗਾ, ਤੁਸੀਂ ਆਪਦਾ ਜਾ ਕੇ ਗੱਲ ਉਹ ਬੇੜਾ ਪਾਰ ਹੋ ਜਾਊਗਾ। ਇਹ ਚ ਕੀ ਸੰਗ ਸ਼ਰਮਾ ਮਾਈ ਹਨਾ। ਹਾਂ, ਟੇਕ ਕੇ ਮੱਥਾ ਬਹਿ ਜਾਓ, ਗਾਉਣ ਵਾਲੇ ਵੀਰ ਨੂੰ ਇੱਕ ਇੱਕ 100 ਰੁਪਈਆ ਮੱਥਾ ਟੇਕ ਦਿਓ। ਚਲੋ ਸਾਰਾ
1 2 3 4 ਚੱਕ ਗੜਾ।